ਇਸ ਤਸਵੀਰ ਨੂੰ ਦੇਖੋ, ਕੁਝ ਵੀ ਅਜੀਬ ਨਜ਼ਰ ਆਇਆ? ਜੇ ਨਹੀਂ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਬੁੱਲ ਦੀ ਤਸਵੀਰ ਆ ਜੋ ਮਰ ਚੁੱਕਿਆ। ਪਰ ਹੋਰ ਵੀ ਹੈਰਾਨੀ ਦੀ ਗੱਲ ਇਹ ਆ ਕਿ ਇਸ ਦੀ ਬਾਡੀ ਦੇ ਅੰਦਰ ਇੱਕ ਬੂੰਦ ਵੀ ਖੂਨ ਮੌਜੂਦ ਨਹੀਂ ਆ। ਸਾਲ ਦੋ ਹਜ਼ਾਰ ਉੱਨੀ, ਯੂਐਸ ਦੀ ਲੈਂਡਲੌਕਡ ਸਟੇਟ ਨਵਾਡਾ, ਇੱਥੇ ਬਹੁਤ ਵਿਸ਼ਾਲ ਘਾਹ ਦੇ ਮੈਦਾਨ ਮੌਜੂਦ ਨੇ ਤੇ ਇੱਥੋਂ ਦੇ ਜ਼ਿਆਦਾਤਰ ਫਾਰਮਰਸ ਇਹਨਾਂ ਮੈਦਾਨਾਂ ਵਿੱਚ ਆਪਦੇ ਜਾਨਵਰਾਂ, ਖਾਸ ਕਰ ਗਾਵਾਂ ਵਗੈਰਾ ਨੂੰ ਪਾਲਦੇ ਨੇ। ਪਰ ਸਾਲ ਦੋ ਹਜ਼ਾਰ ਉੱਨੀ ਵਿੱਚ ਅਚਾਨਕ ਹੀ ਨਵਾਡਾ ਦੇ ਇਸ ਇਲਾਕੇ ਦੇ ਫਾਰਮਰਸ ਦੇ ਵਿੱਚੋਂ ਗਾਵਾਂ ਮਰਨ ਲੱਗ ਗਈਆਂ ਤੇ ਜਿਹੜੇ ਵੀ ਬੁਲਸ ਦੇ ਨਾਲ ਇਹ ਸਭ ਹੋ ਰਿਹਾ ਸੀ, ਉਹਨਾਂ ਨੂੰ ਕੋਈ ਬਿਮਾਰੀ ਵੀ ਨਹੀਂ ਸੀ ਤੇ ਸਭ ਹੈਲਥੀ ਸੀ। ਤੇ ਇਹਨਾਂ ਬੁਲਸ ਦੀਆਂ ਬਾਡੀਜ਼ ਉੱਤੇ ਅਲੱਗ-ਅਲੱਗ ਕੱਟਸ ਮਿਲਦੇ ਸੀ ਤੇ ਇਹਨਾਂ ਕੱਟਸ ਵਿੱਚ ਵੀ ਇੱਕ ਅਜੀਬ ਚੀਜ਼ ਸੀ ਤੇ ਉਹ ਇਹ ਕਿ ਇਹ ਕਿਸੇ ਔਜ਼ਾਰ ਦੇ ਨਾਲ ਨਹੀਂ ਸੀ ਲਗਾਏ ਗਏ, ਬਲਕਿ ਇਹ ਕੱਟਸ ਲੇਜ਼ਰ ਕੱਟਸ ਸੀ, ਜਿਵੇਂ ਲੇਜ਼ਰ ਨਾਲ ਉਹਨਾਂ ਨੂੰ ਕੱਟਿਆ ਗਿਆ ਹੋਵੇ। ਸਿਰਫ ਇਹੀ ਨਹੀਂ, ਉਹਨਾਂ ਬੁਲਸ ਦੇ ਅਲੱਗ-ਅਲੱਗ ਬਾਡੀ ਪਾਰਟਸ ਵੀ ਗਾਇਬ ਹੁੰਦੇ ਸੀ। ਸ਼ੁਰੂਆਤ 'ਚ ਫਾਰਮਰਸ ਨੂੰ ਲੱਗਿਆ ਕਿ ਸ਼ਾਇਦ ਇਹ ਕਿਸੇ ਇਨਸਾਨ ਦਾ ਕੰਮ ਹੋਇਆ, ਪਰ ਫਿਰ ਲੱਗਿਆ ਕਿ ਕੋਈ ਇਨਸਾਨ ਅਲੱਗ-ਅਲੱਗ ਅੰਗਾਂ ਨੂੰ ਹੀ ਕੱਟ ਕੇ ਕਿਉਂ ਲੈ ਕੇ ਜਾਊਗਾ? ਤਾਂ ਫਿਰ ਇੱਕ ਦੂਸਰੀ ਸੋਚ ਪਨਪਣ ਲੱਗੀ ਕਿ ਹੋ ਸਕਦਾ ਇੱਕ ਕਲਟ ਆ ਜੋ ਆਪਣੇ ਰਿਚੁਅਲਸ ਨੂੰ ਪਰਫਾਰਮ ਕਰਨ ਦੇ ਲਈ ਇਹਨਾਂ ਜਾਨਵਰ ਦੇ ਨਾਲ ਇਹ ਸਭ ਕੁਝ ਕਰ ਰਿਹਾ। ਤੀਸਰਾ ਇਹ ਵੀ ਕਨਫਰਮ ਸੀ ਕਿ ਕੋਈ ਜਾਨਵਰ ਇਹ ਨਹੀਂ ਕਰ ਰਿਹਾ, ਕਿਉਂਕਿ ਇਹ ਕੱਟਸ ਲੇਜ਼ਰਸ ਦੇ ਸੀ। ਜੇਕਰ ਕੋਈ ਕਲਟ ਗਰੁੱਪ ਇਹ ਸਭ ਕੁਝ ਕਰ ਰਿਹਾ ਤਾਂ ਵੀ ਉਹ ਇੱਕ ਪੂਰੀ ਲੇਜ਼ਰ ਟੈਕਨੋਲੋਜੀ ਆਪਦੇ ਨਾਲ ਲੈ ਕੇ ਕਿਵੇਂ ਚੱਲ ਰਹੇ ਨੇ? ਤੇ ਜੇਕਰ ਉਹ ਅਜਿਹਾ ਕੁਝ ਕਰ ਰਹੇ ਹੁੰਦੇ ਤਾਂ ਉਹਨਾਂ ਨੂੰ ਕੋਈ ਦੇਖ ਜ਼ਰੂਰ ਲੈਂਦਾ। ਇਹੀ ਨਹੀਂ, ਸਭ ਤੋਂ ਪਹਿਲਾਂ ਡੇਵ ਹੰਟ ਨਾਂ ਦੇ ਇੱਕ ਫਾਰਮਰ ਦੇ ਦੁਆਰਾ ਡੈੱਡ ਬੁਲਸ ਦੀ ਬਾਡੀ ਨੂੰ ਨੋਟ ਕੀਤਾ ਗਿਆ ਤਾਂ ਉਸਦੇ ਪੂਰੇ ਸਰੀਰ ਦੇ ਅੰਦਰ ਇੱਕ ਸਿੰਗਲ ਡ੍ਰੌਪ ਵੀ ਬਲੱਡ ਦੀ ਮੌਜੂਦ ਨਹੀਂ ਸੀ। ਮਤਲਬ ਕਿਸੇ ਨੇ ਉਹਨਾਂ ਬਾਡੀ ਦੇ ਅੰਦਰੋਂ ਪੂਰਾ ਬਲੱਡ ਹੀ ਚੂਸ ਕੇ ਕੱਢ ਲਿਆ ਸੀ। ਤੇ ਜਦੋਂ ਮੈਡੀਕਲ ਐਕਸਪਰਟਸ ਦੇ ਨਾਲ ਇਸ ਬਾਰੇ ਗੱਲ ਕੀਤੀ ਗਈ ਤਾਂ ਇੱਕ ਹੋਰ ਇੰਪੋਰਟੈਂਟ ਚੀਜ਼ ਸਾਹਮਣੇ ਆਈ ਤੇ ਉਹ ਇਹ ਸੀ ਕਿ ਜੇਕਰ ਕਿਸੇ ਜੀਵ ਦੀ ਬਾਡੀ ਚੋਂ, ਖਾਸ ਕਰ ਬੁੱਲ ਵਗੈਰਾ ਦੀ ਬਾਡੀ ਦੇ ਵਿੱਚੋਂ ਪੂਰਾ ਬਲੱਡ ਬਾਹਰ ਕੱਢਣਾ, ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਇਹ ਸੀ ਕਿ ਉਸ ਪੂਰੇ ਪ੍ਰੋਸੈਸ ਦੇ ਦੌਰਾਨ ਉਹ ਜੀਵ ਜਿਉਂਦਾ ਹੋਵੇ ਤਾਂ ਹੀ ਇਹ ਪੋਸੀਬਲ ਆ। ਇਹ ਨਹੀਂ, ਉਸ ਬੁੱਲ ਦੇ ਆਸ-ਪਾਸ ਵਾਲੇ ਏਰੀਆ ਦੇ ਵਿੱਚ ਵੀ ਕੋਈ ਸਿੰਗਲ ਡ੍ਰੌਪ ਆਫ ਬਲੱਡ ਨਹੀਂ ਮਿਲਦੀ ਆ। ਹੁਣ ਇੱਕ ਬੁੱਲ ਦੀ ਮੌਤ, ਲੇਜ਼ਰ ਕੱਟਸ, ਆਰਗਨ ਮਿਸਿੰਗ ਤੇ ਇਸ ਤੋਂ ਇਲਾਵਾ ਪੂਰੇ ਸਰੀਰ ਦੇ ਅੰਦਰ ਖੂਨ ਦੀ ਕਮੀ, ਯਾਨੀ ਕਿ ਖੂਨ ਦੀ ਇੱਕ ਡ੍ਰੌਪ ਵੀ ਮੌਜੂਦ ਨਹੀਂ ਸੀ। ਇਹ ਕਾਫੀ ਡਰਾਉਣ ਤੇ ਹੈਰਾਨ ਕਰਨ ਵਾਲੀਆਂ ਚੀਜ਼ਾਂ ਸੀ। ਲੇਜ਼ਰ ਕੱਟਸ ਹੋਣ ਪਿੱਛੇ ਇੱਕ ਸਭ ਤੋਂ ਵੱਡਾ ਸਬੂਤ ਇਹ ਵੀ ਸੀ ਕਿ ਇਹਨਾਂ ਬੁੱਲਸ ਦੇ ਜਿੱਥੇ ਕੱਟਸ ਲੱਗੇ ਹੁੰਦੇ ਸੀ ਨਾ, ਉਸ ਜਗ੍ਹਾ ਦੇ ਉੱਤੇ ਹੇਅਰਸ ਵੀ ਬਰਨ ਹੋਏ ਹੁੰਦੇ ਸੀ। ਇੱਕ ਹੋਰ ਵੀ ਬੜੀ ਅਜੀਬ ਚੀਜ਼ ਸੀ। ਤੁਸੀਂ ਇਹ ਜ਼ਰੂਰ ਦੇਖਿਆ ਹੋਣਾ ਕਿ ਜਦੋਂ ਕੋਈ ਵੀ ਜੀਵ ਵਗੈਰਾ ਮਰ ਜਾਂਦਾ ਹੈ ਤਾਂ ਉਸ ਦੇ ਆਸ-ਪਾਸ ਸਕੈਵੇਂਜਰ ਜੀਵ ਜਿਵੇਂ ਗਿਰਝਾਂ ਤੇ ਹੋਰ ਜਾਨਵਰ ਇਕੱਠੇ ਹੋ ਜਾਂਦੇ ਨੇ, ਉਸ ਨੂੰ ਖਾਣ ਲੱਗ ਜਾਂਦੇ ਨੇ। ਪਰ ਇਹਨਾਂ ਬੁੱਲਸ ਦੀ ਬੋਡੀ ਦੇ ਕੋਲ ਅਜਿਹਾ ਕੋਈ ਜੀਵ ਨਹੀਂ ਸੀ ਆਉਂਦਾ, ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਇਹਨਾਂ ਨਾਲ ਕੁਝ ਨਾ ਕੁਝ ਤਾਂ ਗਲਤ ਜ਼ਰੂਰ ਹੋਇਆ। ਇੱਥੋਂ ਤੱਕ ਕਿ ਜੋ ਐਨੀਮਲ ਕਿਸੇ ਵੀ ਤਰ੍ਹਾਂ ਦੀ ਮਰੀ ਹੋਈ ਚੀਜ਼ ਨੂੰ ਖਾ ਲੈਂਦੇ ਨੇ, ਜਿਵੇਂ ਕਿ ਗਿਰਝਾਂ, ਉਹ ਵੀ ਇਹਨਾਂ ਦੇ ਕੋਲ ਆਉਣ ਤੋਂ ਡਰ ਰਹੇ ਸੀ। ਹੁਣ ਇੱਕ ਅਜੀਬੋ-ਗਰੀਬ ਚੀਜ਼ ਤਾਂ ਜ਼ਰੂਰ ਹੋ ਰਹੀ ਸੀ, ਪਰ ਇਸ ਦਾ ਕਿਸੇ ਦੇ ਕੋਲ ਜਵਾਬ ਹੀ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਐਂਟਰੀ ਹੁੰਦੀ ਹੈ ਇੱਕ ਹੋਰ ਨਵੀਂ ਥਿਉਰੀ ਦੀ, ਜਿਸ ਨੂੰ ਨਾਮ ਦਿੱਤਾ ਗਿਆ ਏਲੀਅਨ ਐਨੀਮਲ ਹਾਰਵੈਸਟਿੰਗ। ਦਰਅਸਲ ਸਾਡੇ ਕੋਲ ਅਜਿਹੇ ਬਹੁਤ ਸਾਰੇ ਸਬੂਤ ਮੌਜੂਦ ਨੇ ਜਿਨ੍ਹਾਂ ਤੋਂ ਇਹ ਕਨਫਰਮ ਆ ਕਿ ਏਲੀਅਨ ਸਾਡੀ ਧਰਤੀ ਤੇ ਆਉਂਦੇ ਰਹਿੰਦੇ ਨੇ। ਪਰ ਉਹ ਧਰਤੀ ਤੇ ਕੀ ਕਰਨ ਆਉਂਦੇ ਨੇ? ਕੀ ਉਹ ਸਾਡੇ ਉੱਪਰ ਕੋਈ ਅਟੈਕ ਪਲਾਨ ਕਰ ਰਹੇ ਨੇ ਤੇ ਜਾਂ ਫਿਰ ਸਾਡੇ ਉੱਪਰ ਕੋਈ ਸਟੱਡੀ ਕਰ ਰਹੇ ਨੇ? ਤਾਂ ਇਸ ਦਾ ਜਵਾਬ ਹੈ ਸ਼ਾਇਦ ਹਾਂ। ਇਨਸਾਨ ਹਰ ਚੀਜ਼ ਐਨੀਮਲ ਤੇ ਟੈਸਟ ਕਰਦੇ ਨੇ, ਚਾਹੇ ਉਹ ਮੈਡੀਸਨ ਹੋਵੇ, ਕੈਮੀਕਲ ਹੋਵੇ, ਚਾਹੇ ਕਿਸੇ ਪ੍ਰਕਾਰ ਦਾ ਕਾਸਮੈਟਿਕਸ।
ਲਗਭਗ ਹਰ ਚੀਜ਼ ਹੀ, ਤਾਂ ਕਿ ਹਿਊਮਨ ਟੈਸਟਿੰਗ ਤੋਂ ਪਹਿਲਾਂ ਪਤਾ ਕੀਤਾ ਜਾ ਸਕੇ ਕਿ ਇਹ ਐਨੀਮਲ ਦੀ ਬਾਡੀ ਦੇ ਉੱਤੇ ਚੀਜ਼ਾਂ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਦਿੰਦੀਆਂ ਨੇ ਜਾਂ ਰਿਐਕਟ ਕਰਦੀਆਂ। ਇਸ ਤੋਂ ਇਲਾਵਾ ਅਸੀਂ ਇਨਸਾਨ ਐਨੀਮਲ ਦੇ ਸੈਂਪਲਸ ਵੀ ਕਲੈਕਟ ਕਰਦੇ ਹਾਂ ਤਾਂ ਕਿ ਉਹਨਾਂ ਤੇ ਸਟੱਡੀ ਕੀਤੀ ਜਾ ਸਕੇ ਸਾਡੇ ਹੀ ਯੂਜ਼ ਦੇ ਲਈ ਜਾਂ ਫਿਰ ਉਹਨਾਂ ਐਨੀਮਲਸ ਨੂੰ ਜਾਣਨ ਦੇ ਲਈ। ਤੇ ਬਹੁਤ ਸਾਰੇ ਅਜਿਹੇ ਐਕਸਪਰਟਸ ਨੇ ਜੋ ਮੰਨਦੇ ਨੇ ਕਿ ਇਸ ਘਟਨਾ ਦਾ ਵੀ ਸੰਬੰਧ ਇਸੇ ਚੀਜ਼ ਨਾਲ ਆ ਤੇ ਇਹ ਏਲੀਅਨਸ ਵੀ ਸਾਡੀ ਧਰਤੀ ਤੇ ਉਸ ਦੇ ਜੀਵਾਂ ਤੇ ਇਕੋਸਿਸਟਮ ਨੂੰ ਜਾਣਨ ਦੇ ਲਈ ਇਸੇ ਤਰ੍ਹਾਂ ਦੇ ਸੈਂਪਲਸ ਕਲੈਕਟ ਕਰ ਰਹੇ ਨੇ। ਜਰਾ ਸੋਚੋ, ਅਸੀਂ ਇਨਸਾਨਾਂ ਨੇ ਧਰਤੀ ਉੱਤੇ ਫੂਡ ਚੇਨ ਵਿੱਚ ਸਭ ਤੋਂ ਉੱਪਰ ਹੋਣ ਦਾ ਬਹੁਤ ਜ਼ਿਆਦਾ ਫਾਇਦਾ ਉਠਾਇਆ, ਪਰ ਸੋਚੋ ਜੇ ਕੋਈ ਜੀਵ ਜਾਂ ਏਲੀਅਨ ਸਾਡੇ ਤੋਂ ਵੀ ਉੱਪਰ ਫੂਡ ਚੇਨ ਦੇ ਵਿੱਚ ਆ ਜੇ ਤਾਂ ਕੀ ਹੋਊਗਾ? ਜਿਵੇਂ ਜਿਵੇਂ ਦੁਨੀਆ ਦੇ ਵਿੱਚ ਯੂਐਫਓ ਸਾਈਟਿੰਗਸ ਵੱਧਦੀਆਂ ਜਾ ਰਹੀਆਂ ਨੇ, ਇਹ ਥਾਟ ਵੀ ਗਰੋ ਕਰਦਾ ਜਾ ਰਿਹਾ ਹੈ ਤੇ ਇਸੇ ਵਜ੍ਹਾ ਦੇ ਕਾਰਨ ਕੁਝ ਯੂਐਫਓ ਇਨਵੈਸਟੀਗੇਟਰ ਆ ਜਿਹੜੇ, ਉਹ ਵੀ ਇਸ ਘਟਨਾ ਨੂੰ ਯੂਐਫਓ ਜਾਂ ਫਿਰ ਏਲੀਅਨਸ ਦੇ ਨਾਲ ਹੀ ਜੋੜ ਕੇ ਦੇਖ ਰਹੇ ਨੇ। ਤੁਹਾਡਾ ਇਸ ਬਿਊਟੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।